ਇੱਥੇ ਦਸ਼ਰਥ ਵਰਗੇ ਮਹੱਲ ਤੋਂ ਡਿੱਗ ਕੇ ਮਰ ਗਏ ਜੀ ਪੁੱਤਰ ਦੇ ਮੋਹ ਵਿੱਚ। ਇੱਥੇ ਇੰਨੇ ਹੀ ਕਿਹਾ ਅਸਵਾਥਾਮਾ ਮਾਰਾ ਗਿਆ, ਮਰਿਆ ਤੇ ਹਾਥੀ ਸੀ ਨਾ, ਮੋਹ ਚ ਮਰ ਗਿਆ ਗੁਰੂ। ਇੱਥੇ ਅਰਜਨ ਵਰਗੇ ਅਭਿਮਨਿਊ ਮਰਿਆ, ਭੁੱਬਾਂ ਮਾਰ ਕੇ ਰੋਏ। ਯਾਦ ਰੱਖਿਓ, ਇੱਕ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਹੈ ਜਿਹਨੇ ਬਾਪ ਦਾ ਸਿਰ ਦੇਖਿਆ ਤਾਂ ਵੀ ਅੱਥਰੂ ਨਹੀਂ ਸੱਟਿਆ ਤੇ ਪੁੱਤਰਾਂ ਦੀ ਲਾਸ਼ ਦੇਖੀ ਤਾਂ ਵੀ ਅੱਥਰੂ ਨਹੀਂ ਸੱਟਿਆ। ਉਹ ਕਿੰਨਾ, ਮੈਂ ਕਹਿੰਦਾ ਕਿੰਨਾ ਕਿੰਨਾ ਕੁ ਪੁਰਾਮ। ਇੱਥੇ ਰਾਏ ਕੱਲੇ ਕੋਲ ਜਾਂਦੇ ਆ, ਜਦੋਂ ਕਹਿੰਦੇ ਆ ਮਹਾਰਾਜ ਇਹ ਪੁੱਤਰ ਚਲੇ ਗਏ, ਗੁਰੂ ਕੀ ਸਾਖੀਆਂ ਲਿਖਿਆ, ਚਾਰ ਲਕੀਰਾਂ ਵਾਹੁੰਦੇ ਆ, ਉਸ ਤੋਂ ਬਾਅਦ ਮਟੇ ਦਿੰਦੇ ਆ। ਕਹਿੰਦੇ ਆ ਲਕੀਰਾਂ ਖਿੱਚਣ ਦਾ ਕੋਈ ਖੁਸ਼ੀ ਹੋਈ? ਕਹਿੰਦੇ ਨਹੀਂ। ਮਿਟ ਗਈ ਗਮੀ ਹੋਈ? ਕਹਿੰਦੇ ਨਹੀਂ। ਕਹਿੰਦੇ ਬਸ ਮੇਰਾ ਅੰਦਰ ਇਸ ਤਰ੍ਹਾਂ ਹੀ ਹੈ, ਆਈਆਂ ਸਨ ਤੇ ਮਿਟ ਗਈਆਂ।